ਜੀ ਸੱਜਣੋ, ਆਪਾਂ ਪਹੁੰਚੇ ਹਾਂ ਬੋਟ ਸਟੇਸ਼ਨ ਨਦਾਮਪੁਰ, ਹਨਾ। Fun boat, rescue boat, motor boat ਤੇ ਇੱਥੇ ਕਹਿੰਦੇ ਪ੍ਰੀ ਵੈਡਿੰਗ ਸ਼ੂਟ ਲਈ ਵੀ ਸੰਪਰਕ ਕਰ ਸਕਦੇ ਹੋ, ਨੰਬਰ ਦਿੱਤਾ ਹੋਇਆ ਹੈਗਾ। ਤੇ ਅੱਗੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਬੋਟਿੰਗ। ਤੇ ਇਹ ਮਿੱਤਰੋ ਭਵਾਨੀਗੜ੍ਹ ਤੋਂ ਜਿਹੜਾ ਗਾਹਾਂ ਪਟਿਆਲੇ ਨੂੰ ਜਾਂਦੇ ਨੂੰ ਟੋਲ ਪਲਾਜ਼ਾ ਆਉਂਦਾ ਨਾ, ਉਹਦੇ ਵਿਚਾਲੇ ਨਹਿਰ ਪੈਂਦੀ ਇੱਕ ਕਿਲੋਮੀਟਰ ਪਹਿਲਾਂ ਟੋਲ ਪਲਾਜ਼ੇ ਤੋਂ, ਹਨਾ, ਉਹ ਤੇ ਬਣਿਆ ਹੋਇਆ ਇਹ। ਤੇ ਆਹ ਨਹਿਰ ਹੈ ਸੱਜਣੋ, ਤੇ ਉਹ ਖੜੀ ਆ ਬੋਟ, ਹਨਾ। ਤੇ ਆਹ ਦੇਖੋ ਜੀ, ਆਹ ਹੈਗਾ ਸਮਾਨ ਸੱਲਾ ਸਾਰਾ, ਆਹ ਚੀਜ਼ਾਂ ਇੱਥੇ ਚੱਲਦੀਆਂ ਗੀਆਂ, ਹਨਾ। ਤੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਇਹਦੇ ਬਾਰੇ। ਆਹ ਹੈਗਾ ਬੋਟ ਸਿਸਟਮ, ਇੱਥੋਂ ਬਾਈ ਝੂਟੇ ਦਵਾਉਂਦੇ ਨੇਗੇ। ਤੇ ਆਹ ਦੇਖੋ ਸੱਜਣ, ਤੇ ਬਾਈ ਮੈਨੂੰ ਮਿਲਿਆ ਹੈਗਾ ਜਿਹੜਾ ਇੱਥੇ ਮਤਲਬ ਘੁਮਾਉਂਦਾ। ਤੇ ਬਾਈ ਕਹਿੰਦਾ ਇੱਕ ਜਣੇ ਦਾ ਡੇਢ ਸੌ ਰੁਪਿਆ।
जब मर्जी आ सकते हैं, सुबह नौ से साढ़े सात बजे तक पूरे दिन अवेलेबल होता है।
ਠੀਕ ਹੈ ਜੀ। ਅੱਛਾ ਜੀ।
संडे में भी हर टाइम जब मर्जी।
ਠੀਕ ਹੈ, ਠੀਕ ਹੈ।
हाँ जी, एक किलोमीटर की राइड है, वन फिफ्टी पर पर्सन चार्ज चार्ज है इसका।
ਠੀਕ। ਅੱਛਾ ਅੱਛਾ ਅੱਛਾ, ਠੀਕ ਹੈ।
हाँ जी।
ਇਹਨੂੰ ਮ- ਡੇਢ ਕੁ ਮਹੀਨਾ ਹੋ ਗਿਆ ਮੈਨੂੰ ਲੱਗਦਾ ਖੁੱਲੇ ਨੂੰ, ਹਨਾ?
हाँ जी, हाँ हाँ, दो तीन महीने हो गए।
ਡੇਢ ਦੋ ਮਹੀਨੇ ਹੋ ਗਏ। ਅੱਛਾ ਅੱਛਾ। ਤੇ ਜਿਹੜਾ ਦੋਸਤ ਬੋਟਿੰਗ ਦਾ ਸ਼ੌਕੀਨ ਆ ਭਾਈ, ਇੱਥੇ ਜ਼ਰੂਰ ਆਓਗੇ ਤੇ ਆਪਦਾ ਫਨ ਇੰਜੋਏ ਕਰੋ ਸਾਰਾ। ਖਾਣ ਪੀਣ ਨੂੰ ਵੀਰ ਨੇ ਰੱਖਿਆ ਹੋਇਆ ਹੈਗਾ, ਮੈਗੀ ਮਸਾਲਾ ਵਗੈਰਾ, ਹਨਾ?
नहीं, फिलहाल तो कुछ भी नहीं है अभी, करेंगे अरेंज।
ਅੱਛਾ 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 ਅੱਛਾ, ਠੀਕ ਹੈ ਜੀ ਸੱਜਣੋ, ਜ਼ਰੂਰ ਆ ਕੇ ਆਈਓ ਇੱਥੇ, ਹਨਾ।
हाँ जी।
ਤੇ ਆਹ ਦੇਖੋ ਬੋਟ ਦਿਖਾਉਣਾ ਤੁਹਾਨੂੰ ਮੈਂ। ਆਹ ਕਿਸ਼ਤੀ ਹੈ ਭਾਈ, ਤੇ ਵਿੱਚ ਇੰਜਣ ਲੱਗਿਆ ਹੋਇਆ ਇਹਦਾ, ਪੈਟਰੋਲ ਇੰਜਣ ਤੋਂ ਹਸਤੂ। ਠੀਕ ਹੈ ਸੱਜਣੋ, ਵੀਡੀਓ ਕਰਦੀ ਸ਼ੇਅਰ। ਤੇ ਆਹ ਬਈ ਚੌੜੀ ਨਹਿਰ।